ਪਹੁੰਚੇ ਸੀ ਤਪਾ ਮੰਡੀ ਦੇ ਵਿੱਚ, ਬਹੁਤ ਵੱਡਾ ਇਕੱਠ ਰੱਖਿਆ ਗਿਆ ਸੀ। ਪੰਜਾਬ 'ਚ ਜਿਹੜਾ ਗੈਂਗਸਟਰ ਬਣਾ ਕੇ ਨੌਜਵਾਨਾਂ ਨੂੰ ਉਹਨਾਂ ਦਾ ਐਨਕਾਊਂਟਰ ਕੀਤੇ ਜਾ ਰਹੇ, ਫੇਕ ਐਨਕਾਊਂਟਰ, ਉਹਦੇ ਮਾਮਲੇ ਦੇ ਵਿੱਚ ਸੰਗਤ ਪਹੁੰਚ ਰਹੀ ਹੈ ਮੰਡੀ ਦੇ ਵਿੱਚ, ਤਪਾ ਮੰਡੀ 'ਚ। ਉੱਥੇ ਸਾਨੂੰ ਰਾਹ 'ਚ ਆਣੇ ਵੀਰ ਜੀ ਸਾਡੇ ਤੇ ਜੱਗੀ ਵੀਰ ਜੀ, ਜਿਨ੍ਹਾਂ ਦੀ ਬਹੁਤ ਤੁਸੀਂ ਸਭ ਜਾਣਦੇ ਹੋ, ਉਹਨਾਂ ਦਾ ਨਾਂ ਕੌਣ ਨਹੀਂ ਜਾਣਦਾ। ਵੀਰ ਸਾਨੂੰ ਰੋ ਰੋਡ ਤੇ ਵਾ ਪੈਦਲ ਜਾ ਰਹੇ ਸੀ ਤੇ ਸਾਨੂੰ ਮਿਲ ਗਏ ਤੇ ਰੋਕ ਕੇ ਗੱਡੀ, ਕਹਿੰਦੇ ਚਲੋ ਤੁਸੀਂ ਬੈਠ ਜਾਓ, ਵਿੱਚ ਜਗ੍ਹਾ। ਬਜ਼ੁਰਗ ਸਾਰੇ ਪਿੰਡੋਂ ਆਏ ਆ। ਤੁਸੀਂ ਦੇਖੋ, ਇਹਨਾਂ ਦੀ ਬਹੁਤ ਮਤਲਬ ਕਿ ਦੇਣ ਆ ਕਿਸਾਨੀ ਨੂੰ ਔਰ ਸਿੱਖੀ ਨੂੰ, ਮਤਲਬ ਕਿ ਜਜ਼ਬੇ ਔਰ ਹਿੰਮਤ ਵਾਲੀ ਗੱਲ ਆ। ਜੱਗੀ ਵੀਰ ਜੀ, ਕਿੱਦਾਂ ਅੱਜ ਫਿਰ ਤੁਸੀਂ ਪਹੁੰਚੇ ਹੋ, ਕੀ ਅੱਜ ਕਾਰਨ ਕੀ?
ਬਸ ਇਸੇ ਤਰ੍ਹਾਂ ਹੀ ਜੀ, ਜੋ ਵੀਰ ਬਈ ਲੱਖੇ ਸਿਧਾਣੇ ਨੇ ਇੱਥੇ ਇਕੱਠ ਰੱਖਿਆ ਸੀ ਪੰਜਾਬ ਦੇ ਨੌਜਵਾਨਾਂ ਨੂੰ, ਇੱਕ ਪੜ੍ਹੇ ਲਿਖੇ ਨੌਜਵਾਨ ਕਹਿ ਸਕਦੇ ਜਾਂ ਕੋਈ ਮੈਂ ਟੀਚਰ ਹੈ, ਜਿਵੇਂ ਪਿੰਡ ਗੋਨਿਆਣੇ ਦੇ ਵਿੱਚ ਜਿਹੜਾ ਪੁਲਿਸ ਨੇ ਤਸ਼ੱਦਦ ਕਰਕੇ ਮਾਰਿਆ ਗਿਆ ਸੀਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਸੇ ਤਰ੍ਹਾਂ ਪੰਜਾਬ ਦੀ ਨੌਜਵਾਨੀ ਸਾਰੇ ਪੜ੍ਹੇ ਲਿਖੇ ਯੂਥ ਹੈਗਾ।
ਹਾਂਜੀ ਹਾਂਜੀ।
ਸੋ ਉਹਨਾਂ ਤੇ ਗੈਂਗਸਟਰ ਬਣਾ ਕੇ ਪੰਜਾਬ ਪੁਲਿਸ ਵੱਲੋਂ ਕਹਿ ਸਕਦੇ ਹਾਂ ਇੱਕ ਸਰਕਾਰੀ ਸੰਸਥਾ ਦੇ ਅਧੀਨ ਪੰਜਾਬ ਦੀ ਨੌਜਵਾਨੀ ਨੂੰ ਖਤਮ ਕੀਤਾ ਜਾ ਰਿਹਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੋਈ ਵੀ ਪੰਜਾਬ ਦਾ ਨੌਜਵਾਨ ਆਵਾਜ਼ ਚੁੱਕਦਾ, ਚਾਹੇ ਉਹ ਬਾਈ ਦੀਪ ਸਿੱਧੂ ਹੋਵੇ, ਚਾਹੇ ਲੱਖਾ ਸਿਧਾਣਾ ਹੋਵੇ, ਇਹ ਜਿਹੜਾ ਤਾਨਾਸ਼ਾਹ ਰਵੱਈਆ ਭਗਵੰਤ ਮਾਨ ਦੀ ਸਰਕਾਰ ਦਾ, ਬੁੱਚੜ ਸਰਕਾਰ ਨੇ ਪੰਜਾਬ ਦੀ ਨੌਜਵਾਨੀ ਤੇ ਅੱਖ ਰੱਖ ਲਈ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ। ਹੂੰ ਹੂੰ।
ਕੁਛ ਪੰਜਾਬ ਦੇ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਖਤਮ ਕਰ ਚੁੱਕੇ, ਕੁਛ ਵਿਦੇਸ਼ਾਂ ਦੀ ਧਰਤੀ ਤੇ ਚਲੇ ਗਏ।
ਬਿਲ ਬਿਲਕੁਲ ਜੀ।
ਰਹਿੰਦਾ ਖੁੰਦਾ ਜਿਹੜਾ ਯੂਥ ਹੈਗਾ, ਕੁਛ ਇਹ ਗੈਂਗਸਟਰ ਬਣਾ ਕੇ ਜਿਹੜਾ ਇਹਨਾਂ ਨੂੰ ਖਤਮ ਕਰਨ ਤੇ ਲੱਗੀ ਹੋਈ ਹੈ।
ਬਿਲਕੁਲ।
ਸੋ ਪੰਜਾਬ ਦੀ ਨੌਜਵਾਨੀ ਦੀ ਜਿਹੜੀਆਂ ਸਵਾਲ ਕਦੇ ਸਰਕਾਰ ਨੂੰ ਕਰਦੀ ਹੈ, ਪੁੱਛਦੀ ਹੈ ਆਪਣੇ ਹਾਲਾਤਾਂ ਬਾਰੇ, ਪੰਜਾਬ ਦੇ ਹਾਲਾਤ ਇਸ ਵਕਤ ਕੀ ਹੋ ਰਹੇ ਨੇ, ਤਾਂ ਉਸ ਪੰਜਾਬ ਦੇ ਨੌਜਵਾਨ ਨੂੰ ਜਿਹੜਾ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਂਦਾ, ਜਿਵੇਂ ਬਾਈ ਅੰਮ੍ਰਿਤਪਾਲ ਹੈ, ਜਿਨ੍ਹਾਂ ਤੇ ਸੰਤ ਮਸਕੀਨ ਜੀ ਕਹਿੰਦੇ ਹੁੰਦੇ ਸੀ ਜੇ ਭਾਰਤ ਦਾ ਅੰਗ ਹੀ ਨਹੀਂ ਸਾਨੂੰ ਸਮਝਣਾ, ਫਿਰ ਤੁਹਾਡੇ ਨਾਲ ਬਦਸਲੂਕੀ ਇਹ ਸਿੱਖਾਂ ਨਾਲ ਇਸ ਕਰਕੇ ਕੀਤੀ ਜਾਂਦੀ ਹੈ।
ਹੂੰ। ਬਿਲਕੁਲ ਜੀ। ਹਾਂ ਹਾਂ। ਹਾਂਜੀ ਹਾਂਜੀ।
ਸੋ ਉਹ ਐਨ ਐਸ ਏ ਕਹਿੰਦੇ ਹੋਰ ਸਟੇਟਾਂ ਦੇ ਵਿੱਚ ਦੇਖੀਏ ਤਾਂ ਐਨ ਐਸ ਏ ਇੱਕ ਸਾਲ ਦੀ ਲਾਈ ਜਾਂਦੀ ਹੈ।
ਬਿਲਕੁਲ ਜੀ।
ਸੋ ਪੰਜਾਬ ਦੇ ਨਾਲ ਇੱਕ ਭਾਰਤ ਦੇ ਨੌਜਵਾਨਾਂ ਤੇ ਦੋ ਵਾਰੀ ਐਨ ਐਸ ਏ ਲਾਈ ਜਾਂਦੀ ਸੀ, ਪਰ ਬੜੀ ਦੁੱਖ ਵਾਲੀ ਗੱਲ ਆ ਜਿਹੜੀ ਬਾਈ ਅੰਮ੍ਰਿਤਪਾਲ ਤੇ ਜਿਹੜੀ ਤੀਜੀ ਵਾਰ ਐਨ ਐਸ ਏ ਲਾਈ ਹੈ ਜਿਹੜੀ ਚੱਕ ਕੇ। ਸੋ ਪੰਜਾਬ ਦੇ ਨੌਜਵਾਨਾਂ ਨੂੰ ਬਚਾ ਰਿਹਾ ਸੀਗਾ। ਜੇ ਆਪਾਂ ਹੋਰ ਵੀ ਕਿਤੇ ਦੇਖੀਏ ਤਾਂ ਕਿਤੇ ਹਿੰਦੂ ਰਾਸ਼ਟਰ ਵਾਲਿਆਂ ਵੱਲੋਂ ਥਾਣਿਆਂ 'ਚ ਅੱਗਾਂ ਲਾਈਆਂ ਜਾਂਦੀਆਂ ਨੇ, ਪਰ ਬਾਈ ਅੰਮ੍ਰਿਤਪਾਲ ਨੇ ਕੋਈ ਅੱਗ ਨਹੀਂ ਸੀ ਲਾਈ।
ਉਹ ਦੇਖੋ ਦੇਖੋ, ਕਾਵੜ ਵਾਲੇ ਹੁਣ ਕੀ ਕੁਛ ਕਰੀ ਜਾ ਰਹੇ ਆ। ਕਾਵੜ ਵਾਲੇ ਜਿਹੜਾ ਰੋਡ ਤੇ ਜਾਂਦੇ ਹੋਏ ਲੋਕਾਂ ਦੀ ਗੱਡੀਆਂ ਤੋੜ ਰਹੇ ਆ ਕਾਵੜ।
ਦੇਖੋ ਜੀ, ਮੈਂ ਵੀ ਉਹ ਵੀਡੀਓ ਦੇਖੀ ਹੈ, ਇੱਕ ਪਰਿਵਾਰ ਹੈਗਾ, ਬੱਚੀਆਂ ਨੇ, ਉਹ ਚੱਕ ਚੱਕ ਗੱਡੀਆਂ ਦੀਆਂ ਟਾਕੀਆਂ ਤੋੜੀਆਂ ਜਾਂਦੀਆਂ ਨੇ।
ਹਾਂਜੀ। ਬਿਲਕੁਲ ਜੀ।
ਤਾਂ ਇੱਥੇ ਜਿਹੜਾ ਐਨ ਐਸ ਏ ਲਾਉਣੀ ਹੈ ਜਿੱਥੇ, ਉੱਥੇ ਐਨ ਐਸ ਏ ਕਿਉਂ ਨਹੀਂ ਲਾਈ ਜਾਂਦੀ?
ਹਾਂਜੀ, ਬਿਲਕੁਲ ਜੀ।
ਫਿਰ ਪਾਵਨ ਸਰੂਪਾਂ ਦੀਆਂ ਬੇਅਦਬੀਆਂ ਹੋਈਆਂ, ਅੰਗ ਪਾੜੇ ਜਾਂਦੇ ਨੇ, ਐਨ ਐਸ ਏ ਜਿੱਥੇ ਲਾਉਣੀ ਹੈ ਉੱਥੇ ਲਾਉਣੀ ਚਾਹੀਦੀ ਹੈ। ਪਰ ਇਹ ਨਹੀਂ ਹੈਗਾ ਜਿਹੜੇ ਪੰਜਾਬ ਦੇ ਨੌਜਵਾਨ ਨਸ਼ਾ ਛਡਾਉਂਦੇ ਨੇ ਜਾਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਲਈ ਹੱਕ ਮੰਗਦੇ ਨੇ ਤੇ ਜਾਂ ਕਿਸਾਨੀ ਆਪਣੇ ਇੱਕ ਕਿਸਾਨੀ ਦੇ ਖਾਤਰ ਕਿਸਾਨ ਲੜ ਰਿਹਾ ਹੈ ਦਿਨ ਰਾਤ, ਉਹਨਾਂ ਨੂੰ ਉਹਨਾਂ ਜ਼ਮੀਨਾਂ ਦੇ ਵਿੱਚ ਦੀ ਰੋਡ ਨਿਕਲ ਰਹੇ ਨੇ।
ਬਿਲਕੁਲ। ਹੁਣ
ਪਹਿਲੀ ਗੱਲ ਉਹਨਾਂ ਦੀ ਜਿਹੜੀ ਜ਼ਮੀਨ ਹੁੰਦੀ ਸੀ, ਜ਼ਮੀਨ ਦਾ ਮੁਆਵਜ਼ਾ ਦਿੱਤਾ ਜਾਂਦਾ ਹੁੰਦਾ ਸੀ।
ਬਿਲਕੁਲ ਜੀ।
ਤਕਰੀਬਨ ਅੱਜ ਮੈਂ ਜਲੰਧਰ ਦੇ ਪਿੱਛੇ ਪੱਚੀ ਤਰੀਕ ਨੂੰ ਜਾ ਕੇ ਆਇਆ, ਉੱਥੇ ਵੀ ਇੱਕ ਜਿਹੜਾ ਜ਼ਿਮੀਂਦਾਰਾਂ ਤੋਂ ਜ਼ਮੀਨ ਖੋਹ ਕੇ ਡਾਇਰੈਕਟਲੀ ਕੋਈ ਮੁਆਵਜ਼ਾ ਨਹੀਂ, ਉਹਨਾਂ ਨੂੰ ਇਹ ਕਿਹਾ ਜਾਂਦਾ ਹੈ ਵੀ ਤੁਸੀਂ ਆਪਣੇ ਪਲਾਟ ਬਣਾ ਕੇ ਆਪਣੇ ਪਲਾਟ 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 ਕੱਟ ਤੇ ਪਲਾਟ ਕੱਟ ਕੇ ਤੁਸੀਂ ਇੱਥੇ ਰਹੋ ਤੇ ਬਾਕੀ ਤੁਹਾਨੂੰ ਕੋਈ ਮੁਆਵਜ਼ਾ ਕਿਸੇ ਤਰ੍ਹਾਂ ਦਾ, ਧੱਕੇ ਨਾਲ ਜ਼ਮੀਨਾਂ ਦੱਬੀਆਂ ਜਾ ਰਹੀਆਂ ਨੇ।
ਹਾਂਜੀ ਹਾਂਜੀ।
ਸੋ ਸਾਰੇ ਹੀ ਇਕੱਠੇ ਹੋ ਕੇ ਪੰਜਾਬ ਦੀ ਨੌਜਵਾਨੀ ਨੂੰ ਬਚਾਓ। ਭਾਈ ਨੰਦ ਲਾਲ ਜੀ ਕਹਿੰਦੇ ਨੇ, ਅੱਗੇ ਸਮਝ ਚੱਲੋ ਨੰਦ ਲਾਲਾ ਪਾਛੇ ਸੋ ਬੀਤੀ ਸੋ ਬੀਤੀ।
ਬਿਲਕੁਲ ਜੀ, ਬਹੁਤ ਵਧੀਆ ਗੱਲ ਹੈ ਜੀ। ਭਾਈ ਸਾਹਿਬ ਨੇ ਸਾਨੂੰ ਸਾਰੇ ਚੀਜ਼ਾਂ ਨਾਲ ਜਾਣੂ ਕਰਾਇਆ। ਅੱਜ ਹੁਣ ਆਪਾਂ ਪਹੁੰਚ ਚੁੱਕੇ ਹਾਂ। ਦੇਖੋ ਤੁਸੀਂ, ਆ ਬੜੀ ਹਿੰਮਤ ਹੈ ਇਹਨਾਂ ਦੀ ਕਿ ਹਰ ਜਗ੍ਹਾ ਤੇ ਜੇ ਪੰਜਾਬ ਦੀ ਗੱਲ ਹੁੰਦੀ ਹੈ, ਜੱਗੀ ਵੀਰ ਹਮੇਸ਼ਾ ਆਪਣੇ ਅੱਗੇ ਰਹਿੰਦੇ ਨੇ। ਜਦੋਂ ਉਹਨਾਂ ਨੂੰ ਸਮਾਂ ਜਿੰਨੀ ਵੀ ਜੋ ਵੀ ਜਿਸ ਤਰ੍ਹਾਂ ਵੀ ਸਹਿਯੋਗ ਕਰੋ। ਪਿੰਡ ਵਾਲੇ ਦੇਖੋ ਬਜ਼ੁਰਗ ਬਾਈ ਨਾਲ ਕੌਣ ਕੌਣ ਲਿਆਏ ਤੁਸੀਂ ਬਜ਼ੁਰਗ ਆਪਣੇ ਪਿੰਡ ਦੇ?
ਇੱਥੇ ਜੀ ਮੇਰੇ ਪਾਪਾ ਜੀ ਨੇ, ਮਤਲਬ ਪਿੰਡੋਂ ਬਜ਼ੁਰਗ ਨੇ ਜੀ, ਕੁਛ ਦੋ ਚਾਰ ਸਿੰਘ ਬਦਰੇ ਤੋਂ ਲੈਤੇ ਨੇ।
ਅੱਛਾ ਜੀ, ਓਕੇ, ਹਾਂਜੀ,
ਤਕਰੀਬਨ ਜਿੱਥੇ ਗੁਰੂ ਸਾਹਿਬ ਦੀ ਕਿਰਪਾ ਨਾਲ ਹੁਕਮ ਮਿਲਦਾ, ਜਿੰਨਾ ਕੁ ਟਾਈਮ ਮੇਰੇ ਕੋਲੇ ਆਪਦੀ ਕਿਰਤ ਚੋਂ ਕਿਤੇ ਟਾਈਮ ਲੱਗਦਾ, ਮੈਂ ਹਰ ਥਾਂ ਤੇ ਜਾਣ ਦੀ ਕੋਸ਼ਿਸ਼ ਕਰਦਾ।
ਹੂੰ, ਬਿਲਕੁਲ ਬਿਲਕੁਲ, ਬੜੀ ਗੱਲ,
ਪਰ ਪੰਜਾਬ ਦਾ ਬਾਈ ਦੀਪ ਸਿੱਧੂ ਦਾ ਉਹ ਦਰਦ ਕਦੇ ਭੁਲਾਇਆ ਨਹੀਂ ਜਾ ਸਕਦਾ।
ਬਿਲਕੁਲ ਜੀ,
ਪਰ ਹੁਣ ਵੀ ਜੋ ਕੁਝ ਹੋ ਗਿਆ ਭਾਈ ਨੰਦ ਲਾਲ ਦਾ, ਜਿਵੇਂ ਪਿੱਛੇ ਮੈਂ ਸ਼ਬਦ ਬੋਲਿਆ, ਜਿੰਨਾ ਚਿਰ ਇਹ ਚੀਜ਼ਾਂ ਆਪਾਂ ਸੋਚਦੇ ਰਵਾਂਗੇ ਵੀ ਜਾ ਕੇ ਕਿਸੇ ਦਾ ਵੀ ਕੋਈ ਕੰਮ ਇੱਕ ਦਾ ਨਹੀਂ ਹੈਗਾ ਇਹ।
ਬਿਲਕੁਲ,
ਹੁਣ ਟਾਈਮ ਇਸ ਵਕਤ ਕੋਈ ਜੋ ਕਿਸਾਨ ਯੂਨੀਅਨ ਹੈ, ਕੋਈ ਵੀ ਹੈ, ਜਿਹੜੀਆਂ ਪੰਜਾਬ ਦੀਆਂ ਜ਼ਮੀਨਾਂ, ਜਿਹੜੀਆਂ ਕਿਸਾਨਾਂ ਦੇ ਜ਼ਮੀਨਾਂ ਰੋਕੀਆਂ ਜਾ ਰਹੀਆਂ ਨੇ, ਸ਼ਾਇਦ ਉਦੋਂ ਨਹੀਂ ਸਮਝ ਸਕੇ ਤਾਂ ਹੁਣ ਵੀ ਤੁਸੀਂ ਜੇਕਰ ਇਕੱਠੇ ਹੋ ਜਾਓ, ਪਰ ਤੁਹਾਡੇ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਦੇ ਵਿੱਚ ਖਤਮ ਹੋ ਰਹੀ ਹੈ, ਗੈਂਗਸਟਰ ਬਣਾ ਕੇ ਮਾਰਿਆ ਜਾ ਰਿਹਾ ਹੈ, ਤਾਂ ਕਿਸਾਨਾਂ ਤੇ ਤਸ਼ੱਦਦ ਕਰਿਆ ਜਾ ਰਿਹਾ, ਤਾਂ ਇਹ ਕਿਤੇ ਨਾ ਕਿਤੇ
ਹੂੰ ਹੂੰ ਮਾਰਿਆ ਜਾ ਰਿਹਾ। ਹੁਣ ਬਾਈ ਜੀ ਇਹ ਗੱਲ ਦੀਪ ਸਿੱਧੂ ਬਹੁਤ ਰੌਲਾ ਪਾਉਂਦਾ ਰਿਹਾ, ਮਤਲਬ ਹੱਥ ਜੋੜਦਾ ਰਿਹਾ ਵੀ ਵੀਰੇ ਮੰਨ ਲਓ, ਮੰਨ ਲਓ, ਸਮਾਂ ਹੈਗਾ ਅਜੇ ਵੀ ਸਮਾਂ ਮੰਨ ਲਓ, ਪਰ ਉਹਨਾਂ ਦੀ ਕਿਸੇ ਨੇ ਸੁਣੀ ਨਹੀਂ, ਮੰਨੀ ਨਹੀਂ।
ਦੇਖੋ।
ਜਾਣ ਤੋਂ ਬਾਅਦ ਸਾਰੇ ਹੁਣ ਕਹਿ ਰਹੇ ਆ ਵੀ ਦੀਪ ਬਾਈ ਇੱਦਾਂ, ਦੀਪ ਬਾਈ ਇੱਦਾਂ। ਦੀਪ ਬਾਈ ਬਾਰੇ ਉਸ ਟਾਈਮ ਵਿਚਾਰੇ ਦੀ ਕਿਸੇ ਨੇ ਸੁਣੀ ਨਹੀਂ, ਉਹ ਰੋਂਦਾ ਰਿਹਾ, ਮਤਲਬ ਅੱਖਾਂ ਅੱਖਾਂ 'ਚ ਅੱਥਰੂ ਵੀ ਉਹਦੇ ਆ ਜਾਂਦੇ ਵੀ ਯਾਰ ਮੈਂ ਬਾਈ ਖਾਲਸਾ।
ਫਤਿਹ ਜੀ, ਫਤਿਹ ਜੀ, ਫਤਿਹ।
ਬਿਲਕੁਲ
ਤੇ ਇਹ ਕਹਿ ਸਕਦੇ ਹਾਂ ਵੀ ਬਾਈ ਦੀਪ ਦਾ ਜੋ ਆਪਣੇ ਲਈ ਖੂਨ ਡੋਲਿਆ, ਪੰਜਾਬ ਦੀ ਨੌਜਵਾਨੀ ਨੂੰ ਮੁੜ ਸਰਜੀਤ ਕਰਕੇ ਗਏ।
ਬਿਲਕੁਲ ਬਿਲਕੁਲ,
ਪਰ ਆਪਾਂ ਇਸ ਵਕਤ ਬਾਈ ਦੀਪ ਦੀ ਜਿਹੜੀ ਸ਼ਹਾਦਤ ਹੈ ਤਾਂ ਉਹਨੂੰ ਅਜਾਈਂ ਨਾ ਜਾਣੀ ਜਾਈ ਜਾਵੇ, ਤਾਂ ਉਸ ਤੇ ਭਾਵੇਂ ਤਿਲ ਪਰ ਵੀ ਸੋਚ ਅੰਦਰ ਹੋਵੇ ਤਾਂ ਬੰਦੇ ਦੇ ਹੱਕ ਸੱਚ ਦੇ ਲਈ ਜ਼ਰੂਰ ਆਵਾਜ਼ ਉਠਾਉਣੀ ਚਾਹੀਦੀ ਹੈ ਤੇ ਇਕੱਠੇ ਹੋ ਕੇ ਚੱਲਣਾ ਚਾਹੀਦਾ।
ਹੂੰ ਹੂੰ ਬਿਲਕੁਲ ਆਪਾਂ ਬਿਲਕੁਲ
ਭਾਵੇਂ ਲੱਖ ਮਤ ਸਾਡੇ ਮਤਭੇਦ ਹੋਣਗੇ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਜਗ੍ਹਾ ਤੇ ਪਹੁੰਚਣ ਦੀ ਜੀ।
ਬਿਲਕੁਲ ਜੀ,
ਤੇ ਸਰਕਾਰ, ਭਗਵੰਤ ਮਾਨ ਦੀ ਸਰਕਾਰ ਭਾਵੇਂ ਘਰਾਂ 'ਚ ਬੰਦੀ ਬਣਾ ਕੇ ਰੱਖ ਲੈਂਦੀ ਹੈ, ਤਾਂ ਕਿਤੇ ਵੀ ਪ੍ਰੋਗਰਾਮਾਂ ਤੇ ਨਹੀਂ ਜਾਣ ਦਿੱਤਾ ਜਾਂਦਾ।
ਬਿਲਕੁਲ ਜੀ, ਹੂੰ ਹੂੰ
ਇਹ ਸਭ ਤੋਂ ਦੀਪ ਬਾਈ ਕਹਿੰਦਾ ਹੁੰਦਾ ਸੀਗਾ, ਇਹ ਬੁੱਚੜ ਸਰਕਾਰ ਹੈ, ਜਿਉਂਦੇ ਜੀ ਕਹਿ ਗਿਆ ਸੀ, ਤੇ ਉਹ ਅੱਜ ਉਹ ਦਿਨ ਦੇਖਣੇ ਪੈ ਰਹੇ ਨੇ ਜੋ ਬਾਈ ਦੀਪ ਕਹਿ ਕੇ ਗਿਆ ਸੀਗਾ।
ਬਿਲਕੁਲ, ਜਿਉਂਦੇ ਜੀ ਦੇਖਣ ਪੈ ਰਹੇ। ਬਿਲਕੁਲ। ਦੇਖੋ ਤੁਸੀਂ ਹੁਣ ਮੁਸਲਮਾਨ ਵੀਰ ਵੀ ਆਏ ਹੋਏ ਨੇ, ਦੇਖੋ ਤੁਸੀਂ ਤੇ ਹਰ ਤਰ੍ਹਾਂ ਦਾ ਤਗਮਾ, ਮਤਲਬ ਕਿ ਹਰ ਹਰ ਵਰਗ ਦਾ ਬੰਦਾ ਇਹ ਚਾਹੁੰਦਾ ਹੈ ਕਿ ਵੀ ਨਹੀਂ, ਇਹ ਗਲਤ ਹੋ ਰਿਹਾ ਪੰਜਾਬ 'ਚ ਜੋ ਹੋ ਰਿਹਾ। ਇਹ ਪੰਜਾਬ ਪੰਜਾਬੀ ਚਾਹੇ ਕਿਸੇ ਵੀ ਧਰਮ ਦੇ ਹੋਣ, ਵੀਰ ਸਾਰੇ ਸਾਡੇ ਪਹੁੰਚੇ ਨੇ, ਦੇਖੋ ਤੁਸੀਂ। ਹਾਂ, ਇਹ ਹੁੰਦਾ ਇਹ ਪਿਆਰ ਹਨਾ, ਇਹ ਨੋ ਇਹ ਆਪਣੇ ਪੰਜਾਬ ਨਾਲ ਪਿਆਰ ਹੈ ਇਹਨਾਂ ਲੋਕਾਂ ਦਾ, ਇਹਦੇ 'ਚ ਹਰ ਧਰਮ ਦਾ ਬੰਦਾ ਆਇਆ ਇਹਦੇ 'ਚ।
ਬਿਲਕੁਲ ਜੀ, ਬਿਲਕੁਲ। ਇਹ ਇਸਲਾਮ ਧਰਮ ਤੋਂ ਸਾਡੇ ਵੀਰ ਇਸ ਕਰਕੇ ਪਹੁੰਚੇ ਨੇ ਕਿਉਂਕਿ ਉਹਨਾਂ ਦੇ ਅੰਦਰ ਦੀ ਕਿਤੇ ਨਾ ਕਿਤੇ ਜਿਹੜੀ ਖਿੱਚ ਹੈ, ਵੈਬੋਰੇਸ਼ਨਾ ਕਹਿ ਸਕਦੇ ਹਾਂ, ਤਰੰਗਾਂ ਨੇ ਜਿਹੜੀਆਂ, ਇਸ ਕਰਕੇ ਵੀ ਜਿਹੜੇ ਇਕੱਠੇ ਹੋਣਾ ਚਾਹੁੰਦੇ ਨੇ।
ਹਾਂ ਹਾਂਜੀ, ਹੂੰ,
ਜੋ ਜ਼ੁਲਮ ਦੇ ਵਿਰੁੱਧ ਇਹ ਵੀ ਸਾਡੇ ਮੁਸਲਮਾਨ ਭਾਈ ਧਰਮ ਜਿਹੜੇ ਪਹੁੰਚੇ ਨੇ, ਇਹਨਾਂ ਦਾ ਜੀ ਆ ਧੰਨਵਾਦ ਆਖਦੇ ਆ ਵੀ ਸਾਰੇ ਚਾਹੁੰਦੇ ਨੇ ਵੀ ਇਹ ਜਿਹੜਾ ਪੰਜਾਬ ਦੇ ਵਿੱਚ ਹੋ ਰਿਹਾ ਹੈ ਨਹੀਂ ਹੋਣਾ ਚਾਹੀਦਾ ਜੀ।
ਬਿਲਕੁਲ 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 ਹੋ ਰਿਹਾ ਕੰਮ। ਬਿਲਕੁਲ, ਦੇਖੋ ਜੀ, ਹਰ ਧਰਮ ਦਾ ਬੰਦਾ ਇੱਥੇ ਪਹੁੰਚਿਆ, ਹਿੰਦੂ ਵੀ ਪਹੁੰਚਿਆ, ਸਿੱਖ ਵੀ ਪਹੁੰਚਿਆ, ਔਰ ਹਰ ਤਰ੍ਹਾਂ ਦਾ ਆਪਾਂ ਰਿਸਪੈਕਟ ਕਰਦੇ ਹਾਂ ਜੀ। ਹਰ ਧਰਮ ਦਾ ਬੰਦਾ ਇੱਥੇ ਪਹੁੰਚ ਕੇ ਪੰਜਾਬ ਲਈ, ਪੰਜਾਬੀ ਪਹੁੰਚਿਆ, ਸਭ ਤੋਂ ਵੱਡੀ ਗੱਲ ਇਹ ਵੀ ਆ, ਪੰਜਾਬੀ ਆਪਣੇ ਪੰਜਾਬ ਲਈ ਆਵਾਜ਼ ਚੁੱਕ ਰਹੇ ਆ।
ਬਿਲਕੁਲ ਜੀ।
ਔਰ ਇਹ ਦੇਖੋ ਤਿਆਰੀ ਕੀਤੀ ਜਾ ਰਹੀ ਆ, ਬਹੁਤ ਵਧੀਆ ਗੱਲ ਹੈ। ਭਾਈ ਵੀਰ ਜੱਗੀ ਸਾਡੇ ਭਾਈ ਸਾਹਿਬ ਨੇ ਬਹੁਤ ਚੰਗੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਹਨਾ। ਸਾਨੂੰ ਰਾਹ 'ਚ ਉਹਨਾਂ ਨੇ, ਚਲੋ ਇੱਕ ਸਿੱਖ ਦਾ ਮਤਲਬ ਫਰਜ਼ ਹੁੰਦਾ ਵੀ ਹਨਾ, ਕੋਈ ਗੁਰਸਿੱਖ ਬੰਦਾ ਜਾ ਰਿਹਾ, ਆਪਾਂ ਦੋਨੋਂ ਜਾ ਰਹੇ ਸੀ, ਮੈਂ ਤੇ ਮੇਰੀ ਧਰਮ ਪਤਨੀ, ਆਪਾਂ ਦੋਨੋਂ ਜਾ ਰਹੇ ਸੀ ਤੇ ਚਲੋ ਹਾਂਜੀ
ਖਾਸ ਕਰਕੇ ਵੀ ਤੁਹਾਡੇ ਜਿਹੜੇ ਇੱਕ ਮੋਰਚੇ 'ਚ ਤੁਹਾਡੀ ਵੀ ਇੱਕ ਕਰਕੇ ਪਛਾਣ ਬਣੀ ਹੈ, ਤੇ ਮੇਰਾ ਫਰਜ਼ ਹੁੰਦਾ ਸਾਡੇ ਪੱਤਰਕਾਰ ਭਾਈਚਾਰੇ ਕਿਤੇ ਵੀ ਕਿਤੇ ਮਿਲਦੇ ਨੇ, ਸਾਡਾ ਫਰਜ਼ ਬਣਦਾ ਹੈਗਾ ਜੀ, ਹਨਾ।
ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਧੰਨਵਾਦ ਭਾਈ ਸਾਹਿਬ, ਜੱਗੀ ਵੀਰ ਦਾ ਬਹੁਤ ਬਹੁਤ ਧੰਨਵਾਦ, ਵਾਹਿਗੁਰੂ ਭਲੀ।
ਹਾਂ,
ਅੱਜ ਦਾ ਇਕੱਠ ਵੀ ਕੁਛ ਮੈਂ ਕਹਿੰਦਾ ਚੰਗੇ ਇੱਕ ਸੰਦੇਸ਼ ਭੇਜੇ ਆਪਾਂ ਪੰਜਾਬ ਸਰਕਾਰ ਨੂੰ ਵੀ ਦਈਏ ਤੇ ਪੰਜਾਬ ਦੀ ਪੁਲਿਸ ਨੂੰ ਵੀ ਦਈਏ, ਉਹ ਵੀ ਸਾਡੇ ਭਰਾ ਨੇ, ਕਿ ਉਹਨਾਂ ਨੂੰ ਆਪਣੇ ਪੱਗਾਂ ਵਾਲੇ ਵੀਰ ਦਿਖਣੇ ਚਾਹੀਦੇ ਨੇ ਤੇ ਜਿਹੜੇ ਜਿਹੜੇ ਨੌਜਵਾਨ ਘਰੋਂ ਚੁੱਕ ਚੁੱਕ ਕੇ ਮਾਰ ਰਹੇ ਉਹ ਵੀ ਕਿਸੇ ਮਾਵਾਂ ਦੇ ਪੁੱਤ ਨੇ। ਤੇ ਜ਼ਰੂਰ ਇਸ ਚੀਜ਼ ਤੇ ਆਪਾਂ ਅੱਗੇ ਗੱਲਬਾਤ ਦੇਖਦੇ ਹਾਂ, ਹੁਣ ਕੀ ਕੁਛ ਬਣਦਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਪੂਰਾ ਇਸ ਚੈਨਲ ਰਾਹੀਂ, ਔਰ ਜੋ ਸਾਡੇ ਕੋਲ ਹੋ ਸਕੇਗਾ ਆਪਾਂ ਵੀ ਇੱਥੇ ਪਹੁੰਚੇ ਹਾਂ ਫਤਿਹਗੜ੍ਹ ਸਾਹਿਬ ਤੋਂ। ਜ਼ਰੂਰ ਵੀਡੀਓ 'ਚ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।